ਯਿਸੂ ਮਸੀਹ, ਇਹ ਭੈਣ ਦੀ ਆਸ ਹੈ ਕਿ ਇਹਨਾਂ ਨੂੰ ਪੁੱਤਰ ਦੀ ਦਾਤ ਚੱਲਦੀ ਹੈ, ਉਹਨਾਂ ਦੀ ਮਦਦ ਕਰੋ, ਪੁੱਤਰ ਦੀ ਦਾਤ ਮਿਲੇ, ਆਪਣੀ ਕਿਰਪਾ ਕਰ, ਇਸ ਘਰ ਭਰਾ ਤੇ ਕਿਰਪਾ ਕਰ ਦੇ। ਤੇਰੀ ਦਇਆ ਹੋਵੇ, ਮਦਦ ਕਰ, ਤੇਰਾ ਧੰਨਵਾਦ ਹੋਵੇ। ਧੰਨਵਾਦ ਕਰੋ। ਹਾਲੇਲੂਇਆ। ਤੇਰੀ ਵਡਿਆਈ ਹੋਵੇ। Hallelujah, hallelujah.
ਗਾੜੀ ਬਾਹਰਲੇ ਬੰਨੇ। ਪਰੇ ਨੂੰ ਕਰ, ਪਰੇ ਨੂੰ ਕਰ। ਖਿੱਚ, ਖਿੱਚ। ਮਿੰਟੋ ਮਿੰਟ ਖਿੱਚੀ ਜਾ।
ਵਧਾਈਆਂ, ਬਹੁਤ ਬਹੁਤ ਵਧਾਈਆਂ। ਹਾਲੇਲੂਇਆ।
ਮੇਰੇ ਤੇ ਨਾ ਪਾਈਂ ਯਾਰ।
Hallelujah, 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 hallelujah. Hallelujah, ਧੰਨਵਾਦ ਯਿਸੂ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ। ਧੰਨਵਾਦ ਪਰਮੇਸ਼ਰ ਪ੍ਰਭੂ, ਤੇਰੀ ਤਾਰੀਫ। ਹਾਲੇਲੂਇਆ। ਸਭ ਨਗਰ ਦੀ ਸੰਗਤ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਨਿੱਕਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ, ਵੱਡੇ ਦਿਨ ਦੀਆਂ, ਨਵੇਂ ਸਾਲ ਦੀਆਂ। Hallelujah, hallelujah, hallelujah.
ਸ਼ੇਰੇ ਚੁੱਕੀ ਓਏ। ਲੋ ਬੜੀ ਘੱਟ ਯਾਰ।
ਬੂਟ ਪਾਏ ਆ, ਚੱਲ ਜਲਦੀ ਚੱਲ।
ਨੂੰ ਇਹ ਨਹੀਂ ਹੈਗਾ ਕਿਹਨੂੰ ਕਿਹਨੂੰ ਫੜਾਏ।
ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਉਧਰ ਨੂੰ ਬੁਲਾ ਦੇ, ਉਧਰ ਨੂੰ।
ਹੋਮ ਸਰ ਲੱਗਾ ਵਾ, ਕੱਢ ਫਿਰ ਦੇ ਦੇ। ਖਾਲੀ ਇਹ ਪੈਸੇ ਪੈ ਜਾਣੇ।
ਆਓ ਵੇਖ। ਵਿੱਚ ਬੂੜਾ ਬੜਾ ਪਾਇਆ ਇਹਨਾਂ, ਗਿਰੀ ਬੂੜਾ। ਹਾਂ, ਲੱਡੂ ਵੀ ਇੱਧਰ।
ਹਾਂ ਕਰ ਗਲਾਸੀ।
ਲੱਡੂ ਦੀ ਬਣਾ ਇੱਧਰ।
ਕਰਾਂਗੇ। ਬਿਸ਼ਪ ਐਸ.ਕੇ. ਮੈਕਲ ਇਹਨਾਂ ਨੂੰ ਸਨਮਾਨਿਤ ਕਰਨਗੇ। ਪ੍ਰਭੂ ਦੇ ਦਾਸ ਪਾਸਟਰ ਸਰਫੀ ਜੀ, ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ।
ਦੇ ਪਵਿੱਤਰ ਆਗਮਨ ਪੁਰਬ ਦੇ ਵਿੱਚ ਜੋ ਅੱਜ ਸਾਰੇ ਸੇਵਕ ਆਏ ਨੇ, ਉਸ ਮਹਾਨ ਪਵਿੱਤਰ ਦਿਨ ਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਇੱਕ ਵਾਰ ਫਿਰ ਇਹ ਨਗਰ ਦੇ ਵਿੱਚ ਬਹੁਤ ਸਾਰੇ ਸੇਵਕਾਂ ਦੇ ਨਾਲ ਭੇਜਿਆ। ਸਾਡੇ ਨਾਲ ਪ੍ਰਭੂ ਦੇ ਦਾਸ ਬਿਸ਼ਪ ਸੁਰਿੰਦਰ ਮਾਈਕਲ ਪਹੁੰਚੇ ਨੇ, ਉਹ ਪ੍ਰਾਰਥਨਾ ਵੀ ਕਰਨਗੇ। ਤਾਂ ਇਸ ਜਗ੍ਹਾ ਤੇ ਜੋ ਸਾਡੇ ਪ੍ਰਭੂ ਦੇ ਦਾਸ ਫਾਦਰ ਸਾਹਿਬ ਨੇ, ਪਾਸਟਰ ਜੀ ਆ, ਉਹਨਾਂ ਦੇ ਲਈ ਦੁਆ ਕਰਨਗੇ, ਸਾਰੀ ਸੰਗਤ ਲਈ ਦੁਆ ਕਰਨਗੇ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਤੇ ਆਗਮਨ ਪੁਰਬ ਦੇ ਲਈ ਉਹ 2 ਮਿੰਟ ਬੋਲਣਗੇ। ਖੁਦਾ ਉਹਨਾਂ ਨੂੰ ਬਰਕਤ ਦੇਵੇ।
ਬੰਦ ਕਰ।
ਸੋ ਉਸ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਜਿਸਨੇ ਸਾਡੇ ਜੀਵਨਾਂ ਦੇ ਵਿੱਚ ਅੱਜ ਦਾ ਦਿਨ ਲਿਆਂਦਾ। ਤੇ ਅਸੀਂ ਸਾਰੇ ਅੱਜ ਦੇ ਦਿਨ ਉਸ ਪ੍ਰਭੂ ਪਰਮੇਸ਼ਵਰ ਦਾ, ਜੋ ਮੇਰੇ ਅਤੇ ਤੁਹਾਡੇ ਪਾਪਾਂ ਦੇ ਲਈ ਇਸ ਧਰਤੀ ਦੇ ਉੱਤੇ ਆਇਆ ਤੇ ਨਿਰਦੋਸ਼ ਰਹਿ ਕੇ ਆਪਣੀ ਜਾਨ ਦਿੱਤੀ, ਤੇ ਅੱਜ ਦੇ ਇਸ ਦਿਨ ਨੂੰ ਅਸੀਂ ਉਸ ਦੇ ਜਨਮ ਦਿਹਾੜੇ ਦੇ ਰੂਪ ਵਿੱਚ ਮਨਾਉਂਦੇ ਹਾਂ। ਤੇ ਮੇਰੇ ਵੱਲੋਂ ਇਸ ਪਿੰਡ ਨੂੰ, ਇਸ ਨਗਰ ਨੂੰ, ਇੱਥੋਂ ਦੇ ਭਾਈ ਸਾਹਿਬ ਨੂੰ ਬਹੁਤ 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 ਮੁਬਾਰਕਾਂ। ਉਸ ਦੇ ਨਾਲ ਨਾਲ ਭਾਈ ਵੀਰਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜੋ ਇੰਤਜ਼ਾਮ ਕੀਤੇ ਗਏ ਹਨ, ਉਹਨਾਂ ਦੇ ਲਈ ਵੀ ਅਸੀਂ ਬੜੇ ਧੰਨਵਾਦੀ ਹਾਂ। ਸੋ ਆਓ ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਸਿਰਾਂ ਨੂੰ ਝੁਕਾਈਏ, ਦੁਆ ਦੀ ਹਾਲਤ ਵਿੱਚ ਹੋਵਾਂਗੇ। ਮਿਹਰਬਾਨ ਦਿਆਲੂ ਖੁਦਾ, ਅੱਜ ਦੇ ਦਿਨ ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ। ਬਹੁਤ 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 ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਪ੍ਰਭੂ, ਅਸੀਂ ਤੇਰੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ। ਹਾਂ ਪ੍ਰਭੂ, ਤੂੰ ਸਾਡੇ ਜੀਵਨਾਂ ਦੇ ਵਿੱਚ ਇਹ ਦਿਨ ਬਖਸ਼ਿਆ ਹੈ, ਤੇਰਾ ਧੰਨਵਾਦ। ਦਾ ਰੂਪ ਲੈ ਕੇ ਇਸ ਧਰਤੀ ਦੇ ਉੱਤੇ ਆਏ ਮੇਰੇ ਖੁਦਾ, ਸਾਰੀਆਂ ਭਵਿੱਖਬਾਣੀਆਂ ਪੂਰੀਆਂ ਹੋਈਆਂ ਤੇ ਮੇਰੇ ਖੁਦਾ, ਸੱਚਮੁੱਚ ਤੁਸੀਂ ਆਪਣੇ ਪਿਤਾ ਦੀ ਯੋਜਨਾ ਨੂੰ ਇਸ ਧਰਤੀ ਉੱਤੇ ਪੂਰਾ ਕੀਤਾ।
ਜੁਆਇੰਟ ਸੈਕਟਰੀ ਆਏ ਨੇ, ਬਹੁਤ ਸਾਰੇ ਐਸੋਸੀਏਸ਼ਨ ਦੇ ਪਾਸਟਰ ਸਾਹਿਬਾਨ ਆਏ ਨੇ। ਅਸੀਂ ਜੋ ਕਿ ਸਾਡੇ ਫਾਦਰ ਮੰਗਲ ਜੀ BCI ਦੇ ਪ੍ਰਭੂ ਦੇ ਦਾਸ ਨੇ, ਤਾਂ ਪਾਸਟਰ ਸਰਫੀ ਜੀ ਨਾਲ ਸਾਡੇ ਸਾਰੇ ਭੈਣ ਭਰਾ, ਖਾਸ ਕਰਕੇ ਜਿਨ੍ਹਾਂ ਨੇ ਉਚੇਚੇ ਤੌਰ ਤੇ ਸਾਡੇ ਭਾਈ ਵੀਰਾ ਜੀ, ਉਹਨਾਂ ਦੇ ਬੇਟੇ ਨੂੰ ਪਰਮੇਸ਼ਰ ਨੇ ਵਿਦੇਸ਼ ਵਿੱਚ ਲੈ ਕੇ ਗਿਆ ਵਾ ਕਿ ਸਾਡਾ ਖੁਦਾ ਹਰ ਦੇਸ਼ ਤੇ ਪ੍ਰਦੇਸ਼ ਦਾ ਪਰਮੇਸ਼ਰ ਆ। ਤੋ ਸਾਡੇ ਐਸੋਸੀਏਸ਼ਨ ਦੇ ਵੱਲੋਂ ਮੰਨ ਕੇ ਚੱਲੋ, ਅਸੀਂ BCI ਦੇ ਫਾਦਰ ਸਾਹਿਬ ਨੂੰ ਸਨਮਾਨਿਤ ਕਰਾਂਗੇ। ਬਿਸ਼ਪ SK Michael ਇਹਨਾਂ ਨੂੰ ਸਨਮਾਨਿਤ ਕਰਨਗੇ। ਪਾਸਟਰ ਜੀ, ਤੁਸੀਂ।
ਓ ਸ਼ੇਰੇ, ਕਿੱਥੇ ਰਹਿ ਗਿਆ? ਵੀਡੀਓ ਬਣਾ ਲੈਨੇ।
ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਰਾਤ ਦਿਨੇ ਹੁਣ ਯਿਸੂ ਮਸੀਹ ਦਾ, ਰਾਤ ਦਿਨੇ ਹੁਣ ਯਿਸੂ ਮਸੀਹ ਦਾ ਦਿੱਤਾ ਹੀ ਅਸੀਂ ਖਾਂਦੇ ਆਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ 'ਚ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ 'ਚ ਲੈ ਕੇ ਜਾਂਦੇ ਆਂ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਕਿਰਾਏ ਤੇ ਅਸੀਂ ਰਹਿੰਦੇ ਸੀ, ਕਿਰਾਇਆਂ ਤੇ ਅਸੀਂ ਰਹਿੰਦੇ ਸੀ, ਅਸੀਂ ਮਾਰਵਾੜੀ ਖਾਂਦੇ ਸਾਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਤੱਕ ਕੀਤੇ, ਕਿਰਪਾ ਹੀ ਕਿਰਪਾ ਕਰਦੀ ਏ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਮੁੱਖ ਕੀਤੇ, ਕਿਰਪਾ ਹੀ ਕਿਰਪਾ ਕਰਦੀ ਏ। ਹਾਲੇਲੂਇਆ ਦੇ ਨਾਅਰੇ ਲਾਉਣੇ, ਹਾਲੇਲੂਇਆ ਦੇ ਨਾਅਰੇ ਲਾਉਣੇ, ਰੋਡ ਤੇ ਜਦੋਂ ਚਲਾਉਣੇ ਆਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਚ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਚ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਚ ਲੈ ਕੇ ਜਾਂਦੇ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਜ਼ਿੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਜ਼ਿੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ।
ਹਾਲੇਲੂਇਆ, ਹਾਲੇਲੂਇਆ।
मिलके welcome करेंगे मिलके, फूलों सजा के खिल के, कलियां सुगंध बांटे, लख वार चमन सज के। Welcome करेंगे मिलके, फूलों सजा के, welcome करेंगे मिलके, फूलों सजा के खिल के। मेहमान कौन आया, खुशियां हजार लाया।
ਉਸ ਤੋਂ ਪਹਿਲਾਂ ਕਿ ਅਸੀਂ ਕੋਈ ਵੀ ਰਸਮ ਨੂੰ ਅਦਾ ਕਰੀਏ, ਅਸੀਂ ਹੱਥ ਉਠਾਵਾਂਗੇ ਜੋ 2024 ਸਾਲ ਪਹਿਲਾਂ ਸਾਡੇ ਉਧਾਰ ਲਈ, ਸਾਡੀ ਸ਼ਿਫਾ ਲਈ, ਸਾਡੇ ਛੁਟਕਾਰੇ ਦੇ ਲਈ, ਸਾਡੀ ਮੁਕਤੀ ਦੇ ਲਈ ਮੁਕਤੀਦਾਤਾ ਸ਼ਬਦ ਦੇਹਧਾਰੀ, ਜਿਹਦਾ ਨਾਮ ਇਮਾਨੂਏਲ, ਜਿਹਦਾ ਨਾਮ ਰਾਜਿਆਂ ਦਾ ਰਾਜਾ, ਜਿਹਦਾ ਨਾਮ ਅਨਾਦੀ ਪਿਤਾ ਰੱਖਿਆ ਗਿਆ, ਉਸ ਪਿਤਾ ਪਰਮੇਸ਼ਰ ਦਾ ਧੰਨਵਾਦ ਕਰੀਏ ਜਿਹਨੇ ਸਾਨੂੰ ਸ਼ਾਮ ਦਿੱਤੀ ਹੈ। ਹੱਥ ਉਠਾ ਕੇ ਹਾਲੇਲੂਇਆ। ਪ੍ਰਭੂਆਂ ਦੇ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ। ਰਾਜੋਂ ਕੇ ਰਾਜਾ, ਧੰਨਵਾਦ ਕਰਦੇ ਹਾਂ। ਬੇਟੀਆਂ ਲਈ ਧੰਨਵਾਦ ਕਰਦੇ ਹਾਂ, ਭਾਈਆਂ ਲਈ ਧੰਨਵਾਦ ਕਰਦੇ ਹਾਂ।
ਸਾਬਕਾ ਸਰਪੰਚਾਂ ਲਈ, ਪੰਚਾਂ ਲਈ, ਅਹੁਦੇਦਾਰਾਂ ਲਈ ਧੰਨਵਾਦ ਕਰਦੇ ਹਾਂ ਨਗਰ ਦੇ ਲਈ। ਬੜੇ ਵੱਡੇ ਕਸ਼ਟਾਂ ਤੋਂ ਬਾਅਦ ਵੀ ਪ੍ਰਭੂ ਤੂੰ ਆਪਣੀ ਮਹਿਮਾ ਕਰਨ ਦਾ ਟਾਈਮ ਦਿੱਤਾ। ਬੜੇ ਕਸ਼ਟ ਆਏ ਨਗਰ ਤੇ, ਫਿਰ ਵੀ ਤੂੰ ਸਾਨੂੰ ਸੰਭਾਲਿਆ। ਇਹ ਤੇਰੀ ਮਿਹਰਬਾਨੀ ਹੈ, ਇਹ ਤੇਰੀ ਕਰਕੇ ਬੇਟੀਆਂ ਤੇ ਕਿਰਪਾ ਕਰ। ਹੇ ਪ੍ਰਭੂ, ਸਾਡਾ ਕਿਸੇ ਦਾ ਸਤਿਕਾਰ ਨਹੀਂ ਹੈ, ਤੇਰਾ ਸਤਿਕਾਰ ਹੈ। ਧੰਨਵਾਦ ਕਰਦੇ ਹਾਂ। ਜ਼ੋਰ ਦੀ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਯਿਸੂ ਮਸੀਹ ਦਾ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਰੱਬ ਦੇ ਦਾਸਾਂ ਨੂੰ, ਸਾਡੇ ਪਿੰਡ ਆਇਆਂ ਨੂੰ। ਰੱਬ ਦੇ ਦਾਸਾਂ ਨੂੰ, ਸਾਡੇ ਪਿੰਡ ਆਇਆਂ ਨੂੰ। ਜੀ ਆਇਆਂ ਨੂੰ। ਸਭ ਤਾੜੀਆਂ ਨਾਲ, ਸਭ ਤਾੜੀਆਂ ਨਾਲ।
ਵੀਡੀਓ ਬਣਾ ਲਾ।
ਪਾਸਟਰ ਸਾਹਿਬ ਹੋਰ ਤੇ ਨਹੀਂ ਕੋਈ ਪਿੱਛੇ ਰਹਿ ਗਿਆ? ਪਾਸਟਰ, ਕੋਈ ਪਾਸਟਰ ਹੋਰ ਤੇ ਨਹੀਂ ਪਿੱਛੇ ਰਹਿ ਗਿਆ ਕੋਈ?
ਤੇ ਮਹਿੰਗਾ ਪੈ ਗਿਆ ਇਹਨੂੰ। ਨਹੀਂ ਤਾਂ ਵੀ ਚਾਚਾ ਜੀ ਕਿੰਨੇ ਕਿੰਨੇ ਦੇਣੇ ਸਾਜੇ?
ਸਹੀ ਗੱਲ ਤੇ।
ਇੱਧਰ ਵੇਖਿਓ ਸਾਹਮਣੇ। ਇੱਕ ਮਿੰਟ। ਸਰਪੰਚ ਸਾਹਿਬ, ਐ ਨੂੰ ਵੇਖਿਓ।
ਸਾਡੇ ਵਿੱਚ ਵਰਸ਼ਿਪਰ ਸਨੀ ਨੇ, ਉਹਨਾਂ ਨੂੰ ਪਰਮੇਸ਼ਰ ਦੇ ਦਾਸ ਸਨਮਾਨ ਕਰਨਗੇ, ਉਹ ਅੱਗੇ ਆਉਣਗੇ ਪਲੀਜ਼। ਪਾਸਟਰ ਸਰਦੂਲ ਮਸੀਹ। ਪਾਸਟਰ ਦਲਬੀਰ ਮਸੀਹ, ਉਹ ਅੱਗੇ ਆਉਣਗੇ।
ਪਾਸਟਰ ਕੇਵਲ ਮਸੀਹ। ਪਾਸਟਰ ਸੁਰਿੰਦਰ ਮਾਈਕਲ ਜੀ।
ਬਿਸ਼ਪ।
ਬਿਸ਼ਪ। ਪਾਸਟਰ ਰਵੀ ਹੰਸ ਜੀ ਅੱਗੇ ਆਉਣਗੇ। ਭਗਤ ਪੂਰਨ ਮਸੀਹ। Pastor John. Pastor Eric. Brother Gurmeet Gill ਅੱਗੇ ਆਉਣਗੇ। ਬ੍ਰਦਰ ਗੁਰਮੀਤ ਗਿੱਲ ਅੱਗੇ ਆਉਣਗੇ।
ਨਗਰ ਵਿੱਚ ਆਪਸੀ ਪਿਆਰ, ਸ਼ਾਂਤੀ, ਨਗਰ ਵਿੱਚ ਮੇਲ ਮਿਲਾਪ ਰਵੇ, ਨਗਰ ਤਰੱਕੀਆਂ ਕਰੇ। ਜਿਹੜੇ ਅਹੁਦੇਦਾਰ ਥਾਪੇ ਗਏ ਨੇ ਪ੍ਰਭੂ, ਉਹਨਾਂ ਨੂੰ ਬੁੱਧ ਸਮਝ ਦੇ। ਤੋ ਜਿਨ੍ਹਾਂ ਅਜੇ ਪਰਮੇਸ਼ਰ ਦਾ ਵਚਨ ਸੁਣ ਕੇ ਆਪਣਾ ਹਿਰਦਾ ਨਹੀਂ ਬਦਲਿਆ, ਉਹ ਵੀ ਆਪਣਾ ਹਿਰਦਾ ਬਦਲਣ, ਉਹਨਾਂ ਦੀ ਜ਼ਿੰਦਗੀ ਇੱਕ ਵੱਡਾ ਦਿਨ ਆਵੇ ਕਿ ਉਹ ਬਦਲ ਕੇ ਪਰਮੇਸ਼ਰ ਦੇ ਰਾਜ ਲਈ ਤਿਆਰ ਹੋ ਜਾਣ। ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ। ਤੋ ਬਿਸ਼ਪ ਸੁਰਿੰਦਰ ਮਾਈਕਲ ਦੁਆ ਕਰਨਗੇ।
ਜਿੰਦੇ ਮਿਹਰਬਾਨ ਦਿਆਲੂ ਖੁਦਾ, ਮੇਰੇ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ। ਇੱਕ ਵਾਰ ਫੇਰ ਤੁਹਾਡੇ ਚਰਨਾਂ ਵਿੱਚ ਆਉਂਦੇ ਹਾਂ ਪ੍ਰਭੂ। ਤੁਸੀਂ ਨਾਰਾਜ਼ ਨਹੀਂ ਹੁੰਦੇ, ਬਲਕਿ ਸਾਡੇ ਲਈ ਪ੍ਰਭੂ ਆਪਣੇ ਕੰਨਾਂ ਨੂੰ ਹਮੇਸ਼ਾ ਖੁੱਲ੍ਹਾ ਰੱਖਦੇ ਹੋ, ਜੋ ਤੁਹਾਡੇ ਬੱਚੇ ਤੁਹਾਡੇ ਅੱਗੇ ਬੇਨਤੀਆਂ ਪ੍ਰਾਰਥਨਾਵਾਂ ਕਰਦੇ ਹਨ। ਇਸ ਖੁਸ਼ੀ ਦੇ ਦਿਹਾੜੇ ਵਿੱਚ ਮੇਰੇ ਖੁਦਾ, ਸੱਚਮੁੱਚ ਇਸ ਪਿੰਡ ਨੇ ਬਹੁਤ ਸਵਾਗਤ ਦੇ ਨਾਲ ਆਪਣੇ ਦਿਲ ਨੂੰ ਖੋਲ੍ਹ ਕੇ ਪ੍ਰਭੂ ਤੇਰੇ ਦਾਸਾਂ ਦਾ ਸਵਾਗਤ ਕੀਤਾ ਹੈ। ਮੇਰੇ ਖੁਦਾ, ਉਹਨੇ ਦੇ ਪ੍ਰਭੂ ਇਸ ਪਿੰਡ ਦੇ ਉੱਤੇ ਤੇਰੀ ਆਸ਼ੀਸ਼, ਤੇਰੀ ਬਰਕਤ ਸਦਾ ਸਰਵਦਾ ਬਣੀ ਰਹੇ। ਮੇਰੇ ਖੁਦਾ, ਇਹ ਲੋਕ ਉੱਨਤੀਆਂ ਤਰੱਕੀਆਂ ਵਿੱਚ ਜਾਣ, ਖਾਸ ਕਰਕੇ ਪ੍ਰਭੂ ਤੇਰੀ ਮੁਕਤੀ ਨੂੰ ਪ੍ਰਾਪਤ ਕਰਨ, ਜਿਸ ਮਕਸਦ ਦੇ ਨਾਲ ਤੁਸੀਂ ਆਪਣੇ ਇਕਲੌਤੇ ਨੂੰ ਅੱਜ ਤੋਂ 2024 ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਭੇਜਿਆ ਸੀ। ਮੇਰੇ ਖੁਦਾ, ਉਸ ਦਾ ਆਉਣਾ ਮੁਬਾਰਕ ਸੀ ਜੋ ਮੇਰੇ ਅਤੇ ਬਹੁਤਿਆਂ ਦੇ ਪਾਪਾਂ ਦੀ ਮਾਫੀ ਲਈ ਸੀ। ਮੇਰੇ ਖੁਦਾ, ਇਹ ਅਜੇ ਤੱਕ ਨਹੀਂ ਹੋਇਆ ਕਿ ਪਰਮਾਤਮਾ ਉਹ ਪਰਮੇਸ਼ਵਰ ਆਪ ਮਨੁੱਖ ਦਾ ਰੂਪ ਧਾਰ ਕੇ ਇਸ ਧਰਤੀ ਦੇ ਉੱਤੇ ਹੋਏ, ਪਰ ਪ੍ਰਭੂ ਤੁਸੀਂ ਕਰ ਦਿਖਾਇਆ। ਉਹ ਸਾਡੇ ਵਿੱਚ ਰਿਹਾ ਮੇਰੇ ਖੁਦਾ, ਉਹ ਇੱਕ ਚਮਤਕਾਰ ਸੀ ਤੇ ਉਸ ਚਮਤਕਾਰ ਨੇ ਚਮਤਕਾਰ ਤੇ ਚਮਤਕਾਰ, ਚਮਤਕਾਰ ਤੇ ਚਮਤਕਾਰ, ਚਮਤਕਾਰ ਤੇ ਚਮਤਕਾਰ ਕੀਤੇ ਤੇ ਮੇਰੇ ਖੁਦਾ ਸੱਚਮੁੱਚ ਸਾਡੀਆਂ ਜਾਨਾਂ ਨੂੰ ਵੀ ਬਚਾਇਆ।
ਮੈਂ ਦੁਆ ਕਰਦਾ ਪ੍ਰਭੂ ਜੀ, ਇਹ ਕ੍ਰਿਸਮਸ ਸੱਚਮੁੱਚ ਤੁਸੀਂ ਬਹੁਤਿਆਂ ਦੇ ਹਿਰਦਿਆਂ ਦੇ ਵਿੱਚ ਜਨਮ ਲਓ ਪ੍ਰਭੂ, ਲੋਕ ਤੇਰੇ ਵਿੱਚ ਵਧਦੇ ਚਲੇ ਜਾਣ। ਹਾਂ ਪ੍ਰਭੂ, ਵਧਦੇ ਚਲੇ ਜਾਣ ਪ੍ਰਭੂ, ਤੇਰੀਆਂ ਖੁਸ਼ੀਆਂ ਹਰ ਘਰ, ਹਰ ਪਰਿਵਾਰ ਦੇ ਵਿੱਚ ਹੋਣ ਪ੍ਰਭੂ। ਤੁਸੀਂ ਇਸ ਸਮੇਂ ਵਿੱਚ ਪ੍ਰਭੂ, ਤੁਸੀਂ ਸਾਨੂੰ ਸਾਰਿਆਂ ਨੂੰ ਵੀ ਸਾਨੂੰ ਸੰਭਾਲਣਾ। ਤੇਰੇ ਦਾਸ ਜੋ ਆਪਣੇ ਹਿਰਦੇ ਤੋਂ ਪ੍ਰਭੂ ਸੱਚਮੁੱਚ ਇਸ ਜਗ੍ਹਾ ਦੇ ਉੱਤੇ ਸੇਵਕਾਈ ਕਰਦੇ ਹਨ, ਤੁਸੀਂ ਮੇਰੇ ਖੁਦਾ ਸੱਚਮੁੱਚ ਉਹਨਾਂ ਦੀ ਸੇਵਕਾਈ ਵਿੱਚ ਹੋਰ ਵੀ ਆਸ਼ੀਸ਼, ਬਰਕਤ ਤੇ ਵਾਧਾ ਦਿਓ। ਜਿੰਨੇ ਲੋਕਾਂ ਨੇ ਪ੍ਰਭੂ ਆਪਣੀਆਂ ਜੇਬਾਂ ਨੂੰ, ਆਪਣੇ ਹਿਰਦਿਆਂ ਨੂੰ ਤੇਰੀ ਸੇਵਾ ਦੇ ਲਈ ਖੋਲ੍ਹਿਆ ਹੈ, ਉਹਨਾਂ ਨੂੰ ਬਹੁਤੀ ਬਹੁਤੀ ਤੇ ਬਹੁਤੀ ਬਰਕਤ ਦੇਣਾ ਪ੍ਰਭੂ, ਬਹੁਤੀ ਆਸ਼ੀਸ਼ ਦੇਣਾ। ਇਹ ਦੁਆ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ।
ਬਹੁਤਾ ਤੇ ਉਦਾਂ।
ਬਹੁਤ ਪਿਆਰੀ ਦਾ।
ਗਾਂਹ ਕੱਢਣਾ ਇਹਨਾਂ ਦਾ।